ਜਿੱਥੇ ਬੈਸਣ ਸਾਧ ਜਨ ਸੋ ਥਾਨ ਸੁਹੰਦਾ, ਜਿੱਥੇ ਬੈਸਣ ਸਾਧ ਜਨ ਸੋ ਥਾਨ ਸੁਹੰਦਾ। ਓ ਜਿੱਥੇ ਬੈਸਣ ਸਾਧ ਜਨ ਸੋ ਥਾਨ ਸੁਹੰਦਾ, ਜਿੱਥੇ ਬੈਸਣ ਸਾਧ ਜਨ, ਜਿੱਥੇ ਬੈਸਣ ਸਾਧ ਜਨ ਸੋ ਥਾਨ ਸੁਹੰਦਾ, ਜਿੱਥੇ ਬੈਸਣ ਸਾਧ ਜਨ ਸੋ ਥਾਨ ਸੁਹੰਦਾ। ਓ ਸੇਵਨ ਸਮਰੱਥ ਆਪਣਾ ਬਿਨਸੈ ਸਭ ਮੰਦਾ, ਓ ਸੇਵਨ ਸਮਰੱਥ ਆਪਣਾ ਬਿਨਸੈ ਸਭ ਮੰਦਾ। ਓ ਪਤਿ ਉਦਾਰਨ ਪਾਰ ਬ੍ਰਹਮ ਸੰਤ ਵੇਦ ਕਹੰਦਾ, ਵੇਦ ਕਹੰਦਾ। ਪਤਿ ਉਦਾਰਨ ਪਾਰ ਬ੍ਰਹਮ ਸੰਤ ਵੇਦ ਕਹੰਦਾ।
ਹੋ ਹੋ ਹੋ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹੋ ਭਗਤ ਵਛਲ ਤੇਰਾ ਬਿਰਦ ਹੈ ਜੁਗ ਜੁਗ ਵਰਤੰਦਾ, ਜੁਗ ਵਰਤੰਦਾ। ਭਗਤ ਵਛਲ ਤੇਰਾ ਬਿਰਦ ਹੈ ਜੁਗ ਜੁਗ ਵਰਤੰਦਾ।
ਵਾਹਿਗੁਰੂ ਵਾਹਿਗੁਰੂ।
ਆਓ ਨਾਨਕ ਜਾਚੇ ਏਕ ਨਾਮ ਮਨ ਤਨ ਪਵੰਦਾ। ਆਓ ਨਾਨਕ ਜਾਚੇ ਏਕ ਨਾਮ ਮਨ ਤਨ ਪਵੰਦਾ।
ਜੁਗੋ ਜੁਗ ਅਟਲ ਸਤਿਗੁਰੂ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਸਜ ਬੈਠੀ ਸਾਧ ਸੰਗਤ, ਆਓ ਇੱਕ ਵਾਰੀ ਚੜ੍ਹਦੀ ਕਲਾ ਵਿੱਚ ਫਤਿਹ ਗਜਾਓ, ਪਿਆਰ ਵਿੱਚ ਆਣ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭਾਵੇਂ ਸਮਾਂ ਲੰਮਾ ਹੋ ਗਿਆ, ਭਾਵੇਂ ਗਰਮੀ ਆਪਣੇ ਜੋਬਨ ਉੱਤੇ ਆ, ਪਰ ਗੁਰੂ ਦੀ ਸੰਗਤ ਦਾ ਪਿਆਰ ਗੁਰੂ ਸ਼ਬਦ ਨਾਲ ਇਸ ਤਰ੍ਹਾਂ ਦਾ ਹੈ, ਨਾ ਗਰਮੀ ਦੀ ਕੋਈ ਪਰਵਾਹ ਹੈ, ਨਾ ਲੰਮੇ ਸਮੇਂ ਦੀ ਕੋਈ ਪਰਵਾਹ ਹੈ। ਗੁਰੂ ਸਾਹਿਬ ਦਾ ਆ ਹੁਣੇ ਹੀ ਤੁਸੀਂ ਜਿਹੜਾ ਸ਼ਬਦ ਸੁਣ ਰਹੇ ਹੋ, ਇਹ ਸ਼ਬਦ ਜਿੱਥੇ ਅਸੀਂ ਤੁਹਾਨੂੰ ਸੁਣਾ ਰਹੇ ਹਾਂ, ਅਸੀਂ ਉੱਥੇ ਨਾਲ ਸੁਣ ਵੀ ਰਹੇ ਹਾਂ। ਜਿੱਥੇ ਬੈਸਨ ਸਾਧ ਜਨ ਸੋ ਥਾਨ ਸੁਹੰਦਾ। ਤੁਹਾਡੇ ਵੇਖਣ ਵਿੱਚ ਇਸ ਥਾਂ ਤੇ ਕੋਈ ਮੇਲਾ ਨਹੀਂ ਸੀ ਲੱਗਦਾ, ਇਸ ਡੇਰੇ ਉੱਤੇ ਕੋਈ ਰੌਣਕ ਨਹੀਂ ਸੀ ਹੈਗੀ ਤੁਹਾਡੇ ਵੇਖਣ ਵਿੱਚ ਔਰ ਮੇਰੇ ਵੇਖਣ ਵਿੱਚ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਉਹ ਸਮਾਂ ਬਣਿਆ, ਬਾਬਾ ਪਰਮਜੋਤ ਸਿੰਘ ਜੀ ਹੁਣਾਂ ਦਾ ਇੱਥੇ ਇਸ ਡੇਰੇ ਉੱਤੇ ਜਨਮ ਹੋਇਆ।
ਰੌਣਕਾਂ ਤਾਂ ਬਹਾਰਾਂ ਖੁਸ਼ੀਆਂ ਉਦਣ ਤੋਂ ਹੀ ਸ਼ੁਰੂਆਤ ਹੋ ਗਈਆਂ। ਜਿਵੇਂ ਜਿਵੇਂ ਉਹ ਬਚਪਨ ਦੇ ਵਿੱਚ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ, ਰਿੜਨ ਲੱਗੇ, ਖੇਡਣ ਲੱਗੇ, ਉਹਨਾਂ ਦੇ ਸ਼ੌਂਕ ਵੱਖਰੇ, ਉਹਨਾਂ ਦੀ ਖੇਡਣੀ ਵੱਖਰੀ, ਤੁਰਨਾ ਫਿਰਨਾ ਵੱਖਰਾ, ਉਹਨਾਂ ਦੀ ਹਰ ਗੱਲਬਾਤ ਵੱਖਰੀ। ਜਿੱਥੇ ਹਰ ਗੱਲ ਵੱਖਰੀ ਸੀ, ਉੱਥੇ ਉਹਨਾਂ ਦਾ ਪਰਿਵਾਰ ਨੂੰ ਗੁਰੂ ਸ਼ਬਦ ਨਾਲ ਜੋੜਨਾ ਵੀ ਇੱਕ ਵੱਖਰਾ ਸੀ।
ਵਾਹ।
ਇਸ ਪਰਿਵਾਰ ਨੂੰ ਗੁਰੂ ਦੇ ਨਾਲ ਜੋੜਨ ਵਾਸਤੇ, ਗੁਰੂ ਸ਼ਬਦ ਨਾਲ ਇਸ ਪਰਿਵਾਰ ਨੂੰ ਬਾਬੇ ਪਰਮਜੋਤ ਸਿੰਘ ਜੀ ਹੁਣਾਂ ਦੇ ਜਨਮ ਤੋਂ ਬਾਅਦ ਹੀ ਇਹ ਪਰਿਵਾਰ ਸਾਰਾ ਜੁੜਿਆ। ਨਿਰਾ ਇਹ ਪਰਿਵਾਰ ਨਹੀਂ ਜੁੜਿਆ, ਸਾਨੂੰ ਵੀ ਉਹਨਾਂ ਨੇ ਜੋੜਿਆ, ਤੁਹਾਨੂੰ ਸਾਰਿਆਂ ਨੂੰ ਉਹਨਾਂ ਨੇ ਇੱਥੇ ਜੋੜ ਕੇ ਬਿਠਾਇਆ। ਅੱਜ ਆਪਾਂ ਜਿੰਨੇ ਇੱਥੇ ਬੈਠੇ ਹੋਏ ਹਾਂ, ਇਹ ਸਾਰੇ ਉਹਨਾਂ ਦੇ ਜੋੜੇ ਹੋਏ, ਉਹ ਇੱਕ ਹਾਰ ਵਿੱਚ ਸਾਰਿਆਂ ਨੂੰ ਪਰੋ ਕੇ ਜੋੜ ਕੇ ਗੁਰੂ ਦੇ ਸ਼ਬਦ ਦੇ ਨਾਲ ਆਪਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਿ ਕੋਟ ਸ਼ੁਕਰ ਧੰਨਵਾਦ, ਜਿਨ੍ਹਾਂ ਨੇ ਰਹਿਮਤ ਸੱਚੇ ਪਾਤਸ਼ਾਹ ਨੇ ਕੀਤੀ ਹੈ, ਅੰਮ੍ਰਿਤ ਦਾ ਮੀਂਹ ਵਰਸਾਇਆ ਹੈ ਮਹਾਰਾਜ ਸੱਚੇ ਪਾਤਸ਼ਾਹ ਨੇ। ਆਪ ਸਭ ਜੀ ਨੂੰ ਪਤਾ ਹੈ ਕਿ ਮਹਾਂਪੁਰਖਾਂ ਦਾ ਜਨਮ ਦਿਹਾੜਾ ਹੈ, ਇਹ 28ਵਾਂ ਮਹਾਂਪੁਰਖਾਂ ਦਾ ਜਨਮ ਦਿਹਾੜਾ ਹੈ। ਭਾਈ ਸੱਚੇ ਪਾਤਸ਼ਾਹ ਨੇ ਰਹਿਮਤ ਕੀਤੀ ਹੈ, ਜਿੰਨੀਆਂ ਵੀ ਸੰਗਤਾਂ ਦੂਰੋਂ ਨੇੜੋਂ ਆਈਆਂ ਹਨ, ਸਾਰੀਆਂ ਸੰਗਤਾਂ ਨੂੰ ਜੀ ਆਇਆਂ ਨੂੰ। ਪਾਠੀ ਸਿੰਘ ਜਿਨ੍ਹਾਂ ਨੇ ਬਾਣੀ ਪੜ੍ਹ ਕੇ ਨਿਹਾਲ ਕੀਤਾ, ਸਾਡੇ ਕੰਨਾਂ ਵਿੱਚ ਬਾਣੀ ਪਈ ਹੈ, ਇਹਨਾਂ ਸਾਰੇ ਪਾਠੀਆਂ ਦਾ ਭਾਈ ਜੀ ਆਇਆਂ ਨੂੰ ਮਹਾਂਪੁਰਖਾਂ ਵੱਲੋਂ ਵੀ, ਜਿਨ੍ਹਾਂ ਨੇ ਬਾਣੀ ਪੜ੍ਹ ਕੇ ਸਾਡੇ ਕੰਨਾਂ ਵਿੱਚ ਬਾਣੀ ਪਈ ਹੈ, ਅਸੀਂ ਵੀ ਨਿਹਾਲ ਹੋਏ ਹਾਂ। ਗੁਰੂ ਗ੍ਰੰਥ ਸਾਹਿਬ ਨੇ ਕਿਰਪਾ ਕੀਤੀ ਹੈ ਭਾਈ। ਹੁਣ ਸਾਰੀਆਂ ਸੰਗਤਾਂ ਨੇ ਇਸੇ ਤਰ੍ਹਾਂ ਹੀ ਦੇਗ ਵਰਤੇਗੀ। ਪਹਿਲਾਂ ਸਰੋਪੇ ਮਿਲਣਗੇ ਪਾਠੀ ਸਿੰਘਾਂ ਨੂੰ, ਉਹਨਾਂ ਤੋਂ ਬਾਅਦ ਮਹਾਰਾਜ ਪਾਲਕੀ ਆਵੇਗੀ, ਪਾਲਕੀ ਤੇ ਮਹਾਰਾਜ ਜਾਣਗੇ, ਸਾਰੀਆਂ ਸੰਗਤਾਂ ਨੇ ਨਾਲ ਜਾਣਾ, ਨਾਮ ਜਪਦਿਆਂ ਪੰਡਾਲ ਵਿੱਚ ਮਹਾਰਾਜ ਸਜਣਗੇ। ਉਸ ਤੋਂ ਬਾਅਦ ਭਾਈ ਦੀਵਾਨ ਸਜਣੇ ਹਨ। ਸਾਰੀਆਂ ਸੰਗਤਾਂ ਨੇ ਗੁਰੂ ਕਾ ਲੰਗਰ ਹੈ, ਉਹ ਟੁੱਟ ਵਰਤੇਗਾ। ਸਾਰੀਆਂ ਸੰਗਤਾਂ ਨੇ ਲੰਗਰ ਛਕ ਕੇ ਤੇ ਪੰਡਾਲ ਵਿੱਚ ਬਹਿਣਾ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀਵਨ ਸਫਲ ਕਰਕੇ ਸੰਸਾਰ ਤੋਂ ਗਏ। ਵੈਸੇ ਛੋਟੀ ਉਮਰ
ਉੱਚਾ ਕਰੋ।
ਇੰਨੀ ਛੋਟੀ ਅਵਸਥਾ ਵਿੱਚ ਸਾਡੇ ਗੁਰੂ ਨਾਨਕ ਸਾਹਿਬ ਦਾ ਇਤਿਹਾਸ ਕਹਿੰਦਾ ਹੈ, ਉਹ ਕਹਿੰਦੇ ਵੀ ਧਰੂ 5 ਸਾਲ ਦਾ ਸੀ, ਪਰ ਉਹ 5 ਸਾਲ ਦਾ ਪਹਿਲਾਂ ਸੰਤ ਨਹੀਂ ਸੀ, ਭਗਤ ਨਹੀਂ ਸੀ। ਇੱਕ ਠੋਕਰ ਵੱਜੀ ਸੀ ਉਹਨੂੰ, ਔਰ ਠੋਕਰ ਇੰਨੀ ਜ਼ਬਰਦਸਤ ਵੱਜੀ ਸੀ। 5 ਸਾਲ ਦਾ ਬੱਚਾ ਇੱਕ ਬਾਦਸ਼ਾਹੀ ਮੂਰਤ ਹੁੰਦੀ ਹੈ, ਉਹ ਪਿਓ ਦੀ ਗੋਦੀ ਵਿੱਚ ਜਾ ਕੇ ਬੈਠਾ ਸੀ। ਬਸ ਬਹਿੰਦਿਆਂ ਹੀ ਉਹਨੇ ਜਦੋਂ ਪਿਓ ਨੂੰ ਗਲਵੱਕੜੀ ਪਾ ਕੇ ਜੱਫੀ ਪਾਈ ਤੇ ਦੂਜੇ ਪਾਸੇ ਕੀ ਹੋਇਆ, ਸਾਹਮਣੇ ਜਿਹੜੀ ਮਤਰਈ ਮਾਂ ਬੈਠੀ ਸੀ ਉਹਨੂੰ ਅੱਗ ਲੱਗ ਗਈ। ਉਹਨੇ ਫੜ ਕੇ ਇੱਕ ਬਾਂਹ ਤੇ ਵੱਟ ਕੇ ਇੰਨੀ ਜ਼ੋਰ ਦੀ ਚਪੇੜ ਬੱਚੇ ਦੇ ਮਾਰੀ, ਬੱਚੇ ਦੀਆਂ ਡਾਡਾਂ ਨਿਕਲ ਗਈਆਂ। ਰੋਂਦਾ ਰੋਂਦਾ ਮਾਂ ਕੋਲ ਆਇਆ। ਵੇਖੋ ਮਾਂ ਕੀ ਚੀਜ਼ ਹੈ। ਉਹਨੇ ਆਪਣੀ ਮਾਂ ਉੱਤੇ 5 ਸਾਲ ਦੇ ਬੱਚੇ ਨੇ ਸਵਾਲ ਕੀਤਾ। ਉਹਨੇ ਆਖਿਆ, ਮਾਂ ਤੈਨੂੰ ਮੈਂ ਅੱਜ ਇੱਕ ਗੱਲ ਪੁੱਛਣੀ ਏ, ਆ ਜਿਹੜਾ ਮੇਰਾ ਰਾਜਾ ਪਿਓ ਹੈ, ਤੂੰ ਇਹਦੀ ਨੌਕਰਾਣੀ ਹੈ ਕਿ ਜਾਂ ਇਹਦੀ ਘਰ ਵਾਲੀ ਹੈ? 5 ਸਾਲ ਦੇ ਬੱਚੇ ਨੇ ਮਾਂ ਨੂੰ ਇਹ ਗੱਲ ਉਦੋਂ ਪੁੱਛੀ ਜਦੋਂ ਮਤਰਈ ਨੇ ਚਪੇੜ ਮਾਰੀ, ਪਿਓ ਦੇ ਰਾਜ ਚੋਂ ਧੱਕ ਕੇ ਕੁੱਟ ਕੇ ਬਾਹਰ ਕੱਢ ਦਿੱਤਾ। ਮਾਂ ਬੜੀ ਸਿਆਣੀ ਸੀ, ਉਹਨੇ ਆਖਿਆ, ਬੇਟਾ ਇਹ ਤੇਰਾ ਪਿਓ ਏ ਤੇ ਮੈਂ ਇਹਦੀ ਰਾਣੀ ਆ ਤੇ ਮੈਂ ਤੇਰੀ ਮਾਂ ਆ। ਉਹਨੇ ਆਖਿਆ, ਪਰ ਆਹ ਜੋ ਕੁਛ ਮੇਰੇ ਨਾਲ ਹੋਇਆ ਹੈ ਇਹ ਕਿਉਂ ਹੋਇਆ ਹੈ? ਉਹਨੇ ਆਖਿਆ, ਪੁੱਤ ਇਹਦਾ ਕਾਰਨ ਹੈ ਇੱਕ ਹੋਣ ਦਾ, ਇਹ ਕਿਉਂ ਚਪੇੜ ਵੱਜੀ ਹੈ? ਉਹਨੇ ਆਖਿਆ, ਮਾਂ ਫਿਰ ਮੈਨੂੰ ਦੱਸ, ਜੇ ਤੂੰ ਮੈਨੂੰ ਦੱਸਿਆ ਨਾ ਤੇ ਮੈਂ ਇਸ ਪਿਓ ਨੂੰ ਕਤਲ ਕਰ ਦੇਣਾ ਅੱਜ। ਰੋਂਦੇ ਬੱਚੇ ਨੇ ਗੁੱਸੇ ਵਿੱਚ ਆ ਕੇ ਇਹ ਮਾਂ ਨੂੰ ਗੱਲ ਕਹਿ ਦਿੱਤੀ। ਉਹਨੇ ਆਖਿਆ, ਹਾਂ ਬੇਟਾ, ਮੇਰਾ ਸੰਯੋਗ ਇਸ ਰਾਜੇ ਦੇ ਨਾਲ ਲਿਖਿਆ ਸੀ, ਪਰ ਸੰਯੋਗ ਤੇ ਵਿਧ ਮਾਤਾ ਨੇ ਲਿਖ ਦਿੱਤਾ, ਮੈਨੂੰ ਮਨੁੱਖਾ ਜਨਮ ਵੀ ਦੇ ਦਿੱਤਾ, ਰਾਣੀ ਹੋਣ ਦਾ ਸੰਯੋਗ ਵੀ ਮਿਲ ਗਿਆ, ਪਰ ਮੈਂ ਗੁਰੂ ਦਾ ਨਾਮ ਨਹੀਂ ਜਪਿਆ। ਜਦੋਂ ਮੈਂ ਗੁਰੂ ਦਾ ਨਾਮ ਨਹੀਂ ਜਪਿਆ ਤੇ ਗੁਰੂ ਤੇ ਵਿਸ਼ਵਾਸ ਭਰੋਸਾ ਨਾ ਕੀਤਾ ਤੇ ਮੈਨੂੰ ਰੰਗ ਰੂਪ ਸੋਹਣਾ ਨਾ ਮਿਲਿਆ। ਮੇਰਾ ਰੰਗ ਰੂਪ ਬੜਾ ਕਰੂਪ ਹੈ, ਸੰਯੋਗ ਮੇਰਾ ਰਾਜੇ ਨਾਲ ਸੀ, ਸੰਯੋਗ ਨੂੰ ਤੇ ਕੋਈ ਟਾਲ ਨਹੀਂ ਸਕਿਆ, ਪਰ ਮੇਰਾ ਰੰਗ ਰੂਪ ਸੋਹਣਾ ਨਾ ਕਰਕੇ ਰਾਜਾ ਮੈਨੂੰ ਪਸੰਦ ਨਹੀਂ ਕਰਦਾ।
5 ਸਾਲ ਦੇ ਬੱਚੇ ਨੂੰ ਮਾਂ ਨੇ ਆਖਿਆ, ਬੇਟਾ ਤੂੰ ਨਾਮ ਜਪ, ਮੈਂ ਤੇ ਨਾਮ ਨਹੀਂ ਜਪ ਸਕੀ, ਤੇ ਤੂੰ ਨਾਮ ਜਪ, ਇਹ ਤਾਂ ਛੋਟਾ ਜਿਹਾ ਰਾਜ ਹੈ ਤੇਰੇ ਪਿਓ ਦਾ, ਸਾਰੀ ਦੁਨੀਆ ਉੱਤੇ ਤੂੰ ਰਾਜ ਕਰੇਂਗਾ। ਸਿੱਖ ਜਗਤ ਵਿੱਚ ਸਭ ਤੋਂ ਵੱਡੀ ਉਮਰ ਦੇ ਬਾਬਾ ਬੁੱਢਾ ਸਾਹਿਬ ਜੀ ਹੋਏ ਆ। 120 ਸਾਲ, 125 ਸਾਲ ਦੀ ਉਮਰ ਹੋਈ ਉਹਨਾਂ ਦੀ। ਉਹ 7 ਸਾਲ ਦੇ ਸਨ ਜਦੋਂ ਉਹਨਾਂ ਦੀ ਮਾਂ ਨੇ ਥਾਲੇ ਵਿੱਚ 2 ਪ੍ਰਸ਼ਾਦੇ ਰੱਖ ਕੇ ਨਾਲ ਇੱਕ ਲੱਸੀ ਦਾ ਗਲਾਸ ਦੇ ਕੇ ਆਖਿਆ, ਜਾ ਪੁੱਤ, ਉਹ ਸੰਤ ਬੇਰੀ ਥੱਲੇ ਬੈਠੇ ਆ, ਉਹ ਰਾਤ ਦੇ ਬੈਠੇ, ਉਹਨਾਂ ਨੂੰ ਭੁੱਖ ਲੱਗੀ ਆ, ਜਾ 2 ਪ੍ਰਸ਼ਾਦੇ ਛਕਾ ਆ। ਉਹ ਸੰਤ ਕੌਣ ਸਨ? ਉਹ ਗੁਰੂ ਨਾਨਕ ਸਾਹਿਬ ਜੀ ਸਨ। 7 ਸਾਲ ਦਾ ਬੱਚਾ ਥਾਲਾ ਲੈ ਕੇ ਜਦੋਂ ਗਿਆ, ਬਾਬਾ ਜੀ ਪ੍ਰਸ਼ਾਦਾ ਛਕ ਲਓ। ਧੰਨ ਗੁਰੂ ਨਾਨਕ ਸਾਹਿਬ ਨੇ ਬੱਚੇ ਕੋਲੋਂ ਥਾਲਾ ਫੜ ਕੇ ਪ੍ਰਸ਼ਾਦਾ ਛਕਿਆ ਤੇ ਕਹਿਣ ਲੱਗੇ, ਬੇਟਾ ਖਾਲੀ ਥਾਲ ਹੋ ਗਿਆ ਤੇ ਤੂੰ ਥਾਲ ਘਰੇ ਵਾਪਸ ਲੈ ਜਾ। ਉਹ ਆਂਦਾ ਜੀ ਥਾਲ ਤੇ ਮੈਂ ਲੈ ਜਾਵਾਂਗਾ, ਪਰ ਮੈਨੂੰ ਇੱਕ ਗੱਲ ਦੱਸੋ, ਤੁਸੀਂ ਆਂਦੇ ਹੋ ਮੈਂ ਪ੍ਰਸ਼ਾਦਾ ਛਕ ਕੇ ਤ੍ਰਿਪਤ ਹੋ ਗਿਆ ਵਾਂ, ਪ੍ਰਸ਼ਾਦਾ ਛਕ ਕੇ ਤੇ ਭੁੱਖ ਮਿਟ ਗਈ ਹੈ, ਪਰ ਮਨੁੱਖ ਪਰਮਾਤਮਾ ਨੂੰ ਕਿਵੇਂ ਮਿਲ ਸਕਦਾ, ਤ੍ਰਿਪਤ ਕਿਵੇਂ ਹੋ ਸਕਦਾ? ਇਹ 7 ਸਾਲ ਦਾ ਬੱਚਾ ਗੁਰੂ ਨਾਨਕ ਉੱਤੇ ਸਵਾਲ ਕਰਦਾ ਸੀ। ਬਸ ਇਹ ਜਦੋਂ ਸਵਾਲ ਕੀਤਾ ਤੇ ਉਸ ਵੇਲੇ ਗੁਰੂ ਨਾਨਕ ਨੇ ਉਹਦਾ ਨਾਂ ਤਾਂ ਮਾਪਿਆਂ ਨੇ ਰੱਖਿਆ ਸੀ ਭਾਈ ਬੂੜਾ, ਪਰ ਗੁਰੂ ਨਾਨਕ ਨੇ ਉਹਦਾ ਨਾਂ ਰੱਖ ਦਿੱਤਾ ਬਾਬਾ ਬੁੱਢਾ। ਬੱਚਾ 7 ਸਾਲ ਦਾ ਤੇ ਉਹਦਾ ਨਾਂ ਰੱਖ ਦਿੱਤਾ ਬਾਬਾ ਬੁੱਢਾ, ਕਿਉਂਕਿ ਉਹਦੀਆਂ ਗੱਲਾਂ ਬਾਬਿਆਂ ਵਾਲੀਆਂ, ਉਹਦੀਆਂ ਗੱਲਾਂ ਬੁੱਢਿਆਂ ਵਾਲੀਆਂ, ਉਹਦੀਆਂ ਗੱਲਾਂ ਵਿਦਵਾਨਾਂ ਵਾਲੀਆਂ। ਕਹਿਣ ਤੋਂ ਭਾਵ ਸਿੱਖ ਜਗਤ ਵਿੱਚ ਜੇ ਸ਼ਹਾਦਤਾਂ ਦੀ ਗੱਲ ਕਰੀਏ ਤੇ ਅਸੀਂ ਮੰਨਦੇ ਹਾਂ ਕਿ ਸਭ ਤੋਂ ਵੱਡੀ ਸ਼ਹਾਦਤ ਛੋਟੇ ਸਾਹਿਬਜ਼ਾਦਿਆਂ ਦੀ, ਪਰ ਨਹੀਂ, ਮੀਰ ਮੰਨੂ ਦੀ ਜੇਲ੍ਹ ਵਿੱਚ ਉਦੋਂ ਵੀ ਛੋਟੇ ਬੱਚੇ ਮਾਵਾਂ ਨੇ ਗੋਦ ਵਿੱਚ ਚੁੱਕੇ ਹੋਏ ਸੀ। ਸਮੇਂ ਦੀਆਂ ਸਰਕਾਰਾਂ ਨੇ ਉਹਨਾਂ ਬੱਚਿਆਂ ਦੇ ਟੋਟੇ ਕਰਕੇ ਮਾਵਾਂ ਦੇ ਗਲਾਂ ਵਿੱਚ ਹਾਰ ਪਾਏ ਸਨ। ਸੰਤ ਤੇ ਸਿਪਾਹੀ ਹੋਣਾ ਇਹ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਕਿਰਪਾ ਕੀਤੀ। ਤੋ ਆਪ ਲੰਮੇ ਸਮੇਂ ਤੋਂ ਤੁਸੀਂ ਬੈਠੇ ਹੋਏ ਗੁਰੂ ਦਾ ਕੀਰਤਨ ਨਾਲ ਜੁੜੇ ਹੋਏ ਹੋ। ਆਓ, ਇਹ ਗਰਮੀ, ਇਹ ਸਮਾਂ ਜ਼ਿਆਦਾ ਕਦੋਂ ਜਾਪਦਾ ਹੈ? ਜਦੋਂ ਮਨੁੱਖ ਦੀ ਸੁਰਤ ਦਾ ਟਿਕਾਓ ਨਹੀਂ ਹੁੰਦਾ, ਜਦੋਂ ਮਨੁੱਖ ਦੀ ਸੁਰਤ ਗੁਰੂ ਸ਼ਬਦ ਨਾਲ ਜੁੜ ਜਾਏ।
ਫਿਰ ਸਮਾਂ ਵੀ ਬੜੀ ਛੇਤੀ ਲੰਘ ਜਾਂਦਾ ਹੈ, ਗਰਮੀ ਤੇ ਸਰਦੀ ਦਾ ਪਤਾ ਨਹੀਂ ਹੁੰਦਾ। ਤੋ ਮੈਂ ਅੱਜ ਸਾਰਿਆਂ ਨੂੰ ਅਰਜ਼ ਕਰਾਂਗਾ ਤੁਹਾਨੂੰ ਮਾਈਓ ਬੀਬੀਓ, ਸਮਾਂ ਬੜੀ ਸਪੀਡ 'ਚ ਭੱਜਿਆ ਜਾਂਦਾ ਹੈ, ਜਿਵੇਂ ਪੱਤਨ ਤੋਂ ਪਾਣੀ ਲੰਘ ਜਾਏ ਵਾਪਸ ਨਹੀਂ ਆਉਂਦਾ, ਇਸੇ ਤਰ੍ਹਾਂ ਸਮਾਂ ਵਾਪਸ ਨਹੀਂ ਆਏਗਾ। ਆਪਾਂ ਸਮੇਂ ਨੂੰ ਸੰਭਾਲੀਏ। ਕਿਵੇਂ ਸੰਭਾਲ ਸਕਦੇ ਹਾਂ? ਗੁਰੂ ਸ਼ਬਦ ਨਾਲ ਜੁੜੀਏ, ਆਪਣਾ ਜਨਮ ਸਫਲ ਕਰੀਏ, ਆਪਣੇ ਬੱਚਿਆਂ ਦੀ ਸੁੱਖ ਮੰਗੀਏ, ਆਪਣੇ ਪਰਿਵਾਰ ਦੀ ਸੁੱਖ ਮੰਗੀਏ। ਉਹ ਕਿਵੇਂ ਹੋ ਸਕਦੀ ਹੈ? ਮਨੁੱਖ ਸੁਖੀ ਕਿਵੇਂ ਹੋ ਸਕਦਾ ਹੈ? ਆਪਾਂ ਸਾਰੇ ਗ੍ਰਸਤੀ ਹਾਂ, ਆਪਾਂ ਨੂੰ ਬਹੁਤ ਚੀਜ਼ਾਂ ਦੀ ਗੁਰੂ ਕੋਲੋਂ ਲੋੜ ਹੈ ਮੰਗਣ ਦੀ, ਆਪਣੇ ਪਿਓ ਕੋਲੋਂ ਮੰਗੀ ਦੀਆਂ। ਪਰ ਆਓ ਝੋਲੀ ਕਰੋ, ਜਿਸੀ ਨੇ ਜੋ ਮੰਗਾ ਵੋਹੀ ਉਸਨੇ ਮੁਹੱਈਆ ਕਰ ਦਿਆ। ਇੱਥੋਂ ਜੋ ਵੀ ਗੁਰੂ ਕੋਲੋਂ ਕਿਸੇ ਨੇ ਮੰਗਿਆ, ਗੁਰੂ ਅਮਰਦਾਸ ਕਹਿੰਦੇ ਨੇ ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇ ਸੋ ਪਾਵੈ। ਗੁਰੂ ਸਭ ਨੂੰ ਦੇ ਰਿਹਾ, ਗੁਰੂ ਦਾਤਾ ਹੈ। ਜਗਤ ਭਿਖਾਰੀ ਫਿਰਤਾ ਹੈ ਸਭ ਕੋ ਦਾਤਾ ਰਾਮ, ਸਭਨਾ ਜੀਆਂ ਕਾ ਇੱਕੋ ਦਾਤਾ ਸੋ ਮੈਂ ਵਿਸਰਨਾ।
ਰਾਮ ਇੱਕ ਦਾਤਾ
ਸਾਰਿਆਂ ਦਾ ਦਾਤਾ ਇੱਕ ਹੈ, ਦੇਂਦਾ ਦੇ ਲੈਂਦੇ ਥੱਕ ਪਾਏ।
ਲੈਂਦੇ
ਪਰ ਆਓ ਜਿੱਡਾ ਕਿਸੇ ਕੋਲ ਭਾਂਡਾ ਹੈ, ਜਿੱਡੀ ਕਿਸੇ ਦੀ ਝੋਲੀ, ਉਹ ਫੈਲਾ ਕੇ ਤੇ ਬਈਏ, ਗੁਰੂ ਕੋਲੋਂ ਮੰਗਣ ਦੀ ਜਾਚ ਤੇ ਆਵੇ। ਤੇ ਆਓ ਬਾਹਰੋਂ ਸੁਰਤ ਨੂੰ ਰੋਕੋ, ਇੱਕ ਵਾਰੀ ਆਪਣੀ ਸੁਰਤ ਨੂੰ ਬਾਹਰੋਂ ਰੋਕੋ, ਤੇ ਫਿਰ ਗੁਰੂ ਦੇ ਨਾਲ ਜਦੋਂ ਸੁਰਤ ਜੁੜੇਗੀ ਤੇ ਗੁਰੂ ਨਾਲ ਇੱਕ ਆਪਾਂ ਅਰਜ਼ ਕਰਨੀ ਹੈ ਕਿ ਮਹਾਰਾਜ ਅਸੀਂ ਇੱਥੇ ਆਏ ਹਾਂ ਬਾਬਾ ਪਰਮਜੋਤ ਸਿੰਘ ਜੀ ਹੁਣਾਂ ਦੇ ਸਥਾਨ ਤੇ, ਤੇ ਇੱਥੇ ਆਣ ਕੇ ਅਸੀਂ ਕੀ ਲੈ ਕੇ ਆਏ ਹਾਂ? ਸਾਡੇ ਵਿੱਚ ਬਹੁਤ ਔਗਣ ਆ, ਅਸੀਂ ਔਗਣ ਲੈ ਕੇ ਆਏ ਹਾਂ, ਉਹ ਔਗਣ ਤੁਸੀਂ ਰੱਖ ਲਓ ਤੇ ਸਾਨੂੰ ਔਗਣਾਂ ਦੇ ਬਦਲੇ ਵਿੱਚ, ਔਗਣਾਂ ਦੇ ਵੱਟੇ ਵਿੱਚ ਸਾਡੀ ਝੋਲੀ 'ਚ ਨਾਮ ਦਾ ਖੈਰ ਪਾਓ, ਤਾਂ ਸਾਡੇ ਸਵਾਸ ਸਫਲ ਹੋਣਗੇ, ਤਾਂ ਸਾਡਾ ਮੇਲੇ ਆਇਆ ਸਫਲ ਹੋਏਗਾ, ਸਾਡੀ ਯਾਤਰਾ ਇੱਥੇ ਬਾਬਾ ਪਰਮਜੋਤ ਸਿੰਘ ਜੀ ਦੇ ਸਥਾਨ ਤੇ ਤਾਂ ਸਫਲ ਹੋਏਗੀ। ਸਭ ਚੌਂਕੜੇ ਮਾਰ ਕੇ ਸਾਰੇ ਰਲ ਕੇ ਬੋਲਿਆ ਜੇ, ਸਾਰਿਆਂ ਦੀ ਹਾਜ਼ਰੀ ਲੱਗ ਜਾਏਗੀ। ਹਾਂ ਬਈ ਜੋਗੀਆ,
ਮੇਰੇ ਪ੍ਰੀਤਮਾ ਸੱਚੇ ਪਾਤਸ਼ਾਹ ਬੜਾ ਹੀ ਗੁਨਾਹਗਾਰ ਮੈਂ, ਮੇਰੇ ਪ੍ਰੀਤਮਾ ਬੜਾ ਹੀ ਗੁਨਾਹਗਾਰ ਮੈਂ, ਤੂੰ ਖੈਰ ਪਾ ਦੇ ਬੰਦਗੀ ਦਾ। ਮੇਰੇ ਪ੍ਰੀਤਮਾ ਸੱਚੇ ਪਾਤਸ਼ਾਹ ਬੜਾ ਹੀ ਗੁਨਾਹਗਾਰ ਮੈਂ, ਮੇਰੇ ਪ੍ਰੀਤਮਾ ਬੜਾ ਹੀ ਗੁਨਾਹਗਾਰ ਮੈਂ, ਤੂੰ ਖੈਰ ਪਾ ਦੇ ਬੰਦਗੀ ਦਾ। ਮੇਰੇ ਪ੍ਰੀਤਮਾ, ਨਾਮਦਾਨ ਅਤੇ ਕੋਈ ਇਸ਼ਨਾਨ ਨਹੀਂ, ਕੋਈ ਆਪਣੇ ਅਮਾਲਾਂ ਉੱਤੇ ਮਾਣ ਨਹੀਂ। ਮਾਰੀ ਮਤ ਗਈ ਤੇ ਕੀਤੀ ਨਾ ਵਿਚਾਰ ਮੈਂ, ਮਾਰੀ ਮਤ ਗਈ ਤੇ ਕੀਤੀ ਨਾ ਵਿਚਾਰ ਮੈਂ, ਤੂੰ ਖੈਰ ਪਾ ਦੇ ਬੰਦਗੀ ਦਾ ਮੇਰੇ ਪ੍ਰੀਤਮਾ। ਸਾੜ ਸੁੱਟਿਆਈ ਈਰਖਾ ਦੀ ਅੱਗ ਨੇ,
ਵਾਹਿਗੁਰੂ ਵਾਹਿਗੁਰੂ।
ਸਾੜ ਸੁੱਟਿਆਈ ਈਰਖਾ ਦੀ ਅੱਗ ਨੇ, ਪੰਜ ਸੱਤ ਮੇਰੇ ਨਾਲ ਰਹਿੰਦੇ ਠੱਗ ਨੇ। ਚੁੱਕੀ ਫਿਰਿਆ ਗੁਨਾਹ ਵਾਲਾ ਭਾਰ ਮੈਂ, ਚੁੱਕੀ ਫਿਰਿਆ ਗੁਨਾਹ ਵਾਲਾ ਭਾਰ ਮੈਂ, ਤੂੰ ਖੈਰ ਪਾ ਦੇ ਬੰਦਗੀ ਦਾ ਮੇਰੇ ਪ੍ਰੀਤਮਾ। ਮੋਤੀ ਕੱਚ ਦੇ ਹੀ ਵੇਖ ਗਿਆ ਭੁੱਲ ਮੈਂ, ਮੋਤੀ ਕੱਚ ਦੇ ਹੀ ਵੇਖ ਗਿਆ ਭੁੱਲ ਮੈਂ, ਸੀਨੇ ਲਾਈ ਰੱਖੇ ਕਾਗਜ਼ਾਂ ਦੇ ਫੁੱਲ ਮੈਂ। ਤੂੰ ਹੀ ਫੁੱਲ ਹੈ ਤੇ ਤੇਰੇ ਨਾਲ ਖਾਰ ਮੈਂ, ਤੂੰ ਹੀ ਫੁੱਲ ਹੈ ਤੇ ਤੇਰੇ ਨਾਲ ਖਾਰ ਮੈਂ, ਤੂੰ ਖੈਰ ਪਾ ਦੇ ਬੰਦਗੀ ਦਾ ਮੇਰੇ ਪ੍ਰੀਤਮਾ।